Samana bus stand ਦਾ ਪੀਆਰਟੀਸੀ ਦੇ ਬੱਸ ਡਰਾਈਵਰਾਂ ਅਤੇ ਕੰਡਕਟਰਾਂ ਵੱਲੋਂ ਬਾਈਕਾਟ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਬੱਸ ਸਟੈਂਡ ਦੇ ਵਿੱਚ ਰੇਹੜੀਆਂ, ਟੈਕਸੀਆਂ ਖੜ੍ਹਦੀਆਂ ਔਰ ਮੋਟਰਸਾਈਕਲ ਸਵਾਰ ਘੁੰਮਦੇ ਹੈ। ਪਹਿਲੇ ਵੀ ਦੋ ਹਾਦਸੇ ਹੋ ਚੁੱਕੇ हैं, ਦੋ ਲੋਕਾਂ की ਜਾਨ ਚਲੀ ਗਈ थी, उसका ਖਾਮਿਆਜਾ ਡਰਾਈਵਰ ਕੰਡਕਟਰ ਨੂੰ ਭੁਗਤਣਾ ਪਿਆ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਅਪੀਲ ਕਰ ਚੁੱਕੇ ਹਾਂ ਕਿ ਬੱਸ ਸਟੈਂਡ ਬੱਸਾਂ ਵਾਸਤੇ ਹੋਣਾ ਚਾਹੀਦਾ ਹੈ, ਲੇਕਿਨ ਇਸ 'ਤੇ ਕੋਈ ਕੰਟਰੋਲ ਨਹੀਂ ਹੈ। ਇਸ ਕਰਕੇ ਅਸੀਂ ਜਦ ਤੱਕ ਬੱਸ ਸਟੈਂਡ ਦੇ ਵਿੱਚ ਬੱਸਾਂ ਕੇ ਸਿਵਾ ਕੋਈ ਦੂਜੀ ਗੱਡੀਆਂ ਖੜ੍ਹੇਂਗੀ, ਰੇਹੜੀਆਂ ਖੜ੍ਹਨਗੀਆਂ ਔਰ ਜਾਂ ਕੋਈ ਮੋ- ਮੋਟਰਸਾਈਕਲ ਵਾਲੇ ਉੱਥੇ ਇਸ ਤਰ੍ਹਾਂ ਘੁੰਮਦੇ ਰਹਿੰਦੇ ਹਨ, ਹਾਦਸਾ ਹੋ ਗਿਆ, ਉਸ ਦਾ ਕੌਣ ਜ਼ਿੰਮੇਦਾਰ ਹੋਊਗਾ? ਤਦੋਂ ਤੱਕ ਅਸੀਂ ਬੱਸਾਂ ਬੱਸ ਅੱਡੇ ਵਿੱਚ ਲੈ ਕੇ ਨਹੀਂ ਜਾਣੀ। GaggaRoad 'ਤੇ ਹੀ ਬੱਸਾਂ 'ਤੇ, ਜਿਹੜਾ ਪਰਸੁਰਾਮ ਚੌਂਕ ਹੈ, ਟੀ ਪੁਆਇੰਟ ਜਿਹਨੂੰ ਕਹਿੰਦੇ ਹੈ, ਉੱਥੇ ਬੱਸਾਂ ਚੜ੍ਹਦੀਆਂ। ਲੇਕਿਨ ਇੱਥੇ ਹਾਦਸਾ ਹੋਣ ਦਾ ਖਤਰਾ ਬਣਿਆ ਹੋਇਆ ਹੈ, ਕਿਉਂਕਿ ਪਾਤੜਾਂ ਜਾਣ ਵਾਲੇ ਲੋਕਾਂ ਨੂੰ ਸੜਕ ਕ੍ਰੋਸ ਕਰਕੇ ਪਰਲੇ ਪਾਸੇ ਜਾਣਾ ਪਊਗਾ ਜਾਂ ਉੱਧਰ ਇੱਧਰ ਆਊਗਾ ਤਾਂ ਕੋਈ ਵੱਡੇ ਵਾਹਨ, ਇਹ ਚੰਡੀਗੜ੍ਹ ਹਿਸਾਰ ਰੋਡ ਹੈ, ਕੋਈ ਹਾਦਸਾ ਹੋ ਜਾਏਗਾ। ਇਸ ਲਈ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਬੱਸ ਅੱਡੇ ਦੇ ਵਿੱਚ ਮੁਕੰਮਲ ਪ੍ਰਬੰਧ ਬੱਸਾਂ ਲਈ ਹੋਣੇ ਚਾਹੀਦੇ ਹੈ।
ਮਨਜੀਤ ਕੌਰ।
ਮਨਜੀਤ ਕੌਰ ਜੀ, ਕਿੱਥੇ ਜਾਣਾ ਹੈ?
ਅਸੀਂ ਜਾਣਾ ਲਹਿਰੇ ਜਾਣਾ।
ਲਹਿਰੇ। ਬੱਸ ਅੱਡੇ 'ਤੇ ਬੱਸ ਨਹੀਂ ਮਿਲੀ?
ਨਾ ਮਿਲੀ।
ਕੀ ਕਹਿ ਰਹੇ ਹੈ?
ਵੀ ਬੱਸ ਨਹੀਂ ਆਉਂਦੀ ਇੱਥੇ।
ਜੇ ਇੱਥੇ ਪਾਰ ਕਰੋਗੇ?
ਡਰ ਲੱਗਦਾ, ਨਿਗਾਹ ਘੱਟ ਹੈਗੀ।
ਹਾਂ।
ਕੋਈ ਆ ਕੇ ਐਕਸੀਡੈਂਟ ਕਰਕੇ ਤੁਰ ਜਾਣਗੇ। ਅੰਦਰ ਜਾਣੀ ਚਾਹੀਦੀ ਹੈ।
ਪੈਦਲ ਆ ਰਹੇ ਹਾਂ ਜੀ, ਉੱਥੇ ਅੱਧਾ ਘੰਟਾ ਖੜੇ ਰਹੇ ਹਾਂ। ਅੱਧਾ ਘੰਟਾ ਖੜਨ ਤੋਂ ਬਾਅਦ ਚ ਵੀ ਸਾਨੂੰ ਬਾਅਦ ਚ ਕਹਿੰਦੇ ਵੀ ਦਫ਼ਤਰ 'ਚ ਪੁੱਛਿਆ, ਕਹਿੰਦੇ ਜੀ ਬਾਹਰੋਂ ਬਾਹਰ ਜਾ ਰਹੀਆਂ ਨੇ ਤੇ ਅੱਡੇ 'ਚ ਕੋਈ ਬੱਸ ਨਹੀਂ ਆ ਰਹੀ ਹੈਗੀ। ਸਵਾਰੀਆਂ ਬੜੀਆਂ ਪਰੇਸ਼ਾਨ ਹੋ ਰਹੀਆਂ ਨੇ।
ਪਰੇਸ਼ਾਨੀ ਆ ਰਹੀ ਹੈ? ਤੁਹਾਡੇ ਨਾਲ ਬੱਚੇ ਵੀ ਹੈ?
ਅਸੀਂ ਬੱਚੇ ਵੀ ਨੇ, ਅਸੀਂ ਪੈਦਲ ਚੱਲ ਕੇ ਫਿਰ ਬਾਹਰ ਆਏ ਹਾਂ ਰੋਡ ਤੇ।
ਤੇ ਬਜ਼ੁਰਗਾਂ ਨਾਲ ਕਿੰਨਾ ਔਖਾ ਹੋਗਾ?
ਔਖਾ ਹੋ ਰਿਹਾ ਜੀ, ਬਹੁਤ ਜ਼ਿਆਦਾ ਔਖਾ ਹੋ ਰਿਹਾ ਜੀ।
ਹੂੰ ਕੀ ਮੰਗ ਕਰਦੇ ਹੋ? ਬੱਸਾਂ ਅੰਦਰ ਜਾਣੀ ਚਾਹੀਦੀਆਂ?
ਹਾਂਜੀ।
ਅੰਦਰ ਜਾਣੀ ਚਾਹੀਦੀਆਂ?
ਹਾਂ, ਬੱਸਾਂ ਅੰਦਰ ਜਾਣੀ ਚਾਹੀਦੀਆਂ ਨੇ ਜੀ। ਦੇਖੋ ਸਵਾਰੀ ਹੋਰ ਵੀ
ਅੰਦਰ ਇਹਨਾਂ ਦਾ ਕਹਿਣਾ ਹੈ ਵੀ ਅੰਦਰ ਕਾਰਾਂ ਖੜੀਆਂ, ਉਹਨਾਂ ਕਰਕੇ ਪਰੇਸ਼ਾਨੀ ਆ ਰਹੀ ਹੈ, ਐਕਸੀਡੈਂਟ ਹੁੰਦੇ ਬੰਦੇ ਕਿ।
ਸਵਾਰੀ ਹੋਰ ਵੀ ਖੜੀ ਆ। ਅਸੀਂ ਹੁਣ ਇਕੱਲੇ ਤਾਂ ਚਲੋ ਆ ਗਏ ਆ ਪੁੱਛ ਕੇ, ਤੇ ਹੁਣ ਸਵਾਰੀ ਹੋਰ ਖੜੀ ਆ, ਉਹਨਾਂ ਨੂੰ ਪਤਾ ਕੋਈ ਨਹੀਂ ਕਿਸੇ ਨੂੰ, ਜਾਂ ਮਤਲਬ ਵੀ ਕੋਈ ਬਾਹਰ ਖੜੀਆਂ ਨੇ ਬੱਸਾਂ ਜਾਂ ਕੀ- ਕੀ ਪ੍ਰੋਬਲਮ ਹੈ, ਅੰਦਰ ਕਿਉਂ ਨਹੀਂ ਜਾ ਰਹੇ।
ਠੀਕ।
ਮੇਰਾ ਨਾਮ ਬਲਜੀਤ ਕੌਰ ਜੀ।
ਹਾਂ।
ਬਹੁਤ ਜੀ ਅੱਧਾ ਪੌਣਾ ਘੰਟਾ ਖੜ ਕੇ ਬੱਸ ਸਟੈਂਡ ਹੁਣ ਵਾਪਸ ਫਿਰ ਅਸੀਂ ਟੀ ਪੁਆਇੰਟ ਤੇ ਆਏ ਹਾਂ ਚੱਲ ਕੇ, ਪੈਦਲ ਚੱਲ ਕੇ ਜੀ।
ਹੂੰ
ਸਵਾਰੀਆਂ ਨੂੰ ਤਾਂ ਬਹੁਤ ਪਰੇਸ਼ਾਨੀ ਆ ਰਹੀ ਹੈ ਇਸ ਚੀਜ਼ ਦੀ। ਕਿਸੇ ਨੂੰ ਪਤਾ, ਕਿਸੇ ਨੂੰ ਨਹੀਂ ਪਤਾ ਹੈਗਾ ਬੱਸ ਸਟੈਂਡ ਬੱਸ ਜਾ ਰਹੀ ਕਿ ਨਹੀਂ ਜਾ ਰਹੀ। ਬਹੁਤ ਔਖਾ ਹੋ ਰਿਹਾ। ਉੱਥੋਂ ਪੈਦਲ ਚੱਲ ਕੇ ਅਸੀਂ ਫਿਰ ਇੱਥੇ ਆਏ ਹਾਂ। ਜਿਹਦੇ ਕੰਮ ਤੇ ਜਾਣਾ, ਬਹੁਤ ਲੇਟ ਹੋ ਰਿਹਾ।
ਤੁਸੀਂ ਉਰੇ ਖੜੇ ਹੋ, ਅੰਦਰ ਨਹੀਂ ਗਏ? ਬੱਸ ਮਿਲੀ ਨਹੀਂ ਅੰਦਰ? ਜੇ ਇੱਥੇ ਪ- ਦੋ ਘੰਟੇ ਹੋ ਗਏ?
ਸਾਨੂੰ ਤਾਂ ਦੋ ਘੰਟੇ ਹੋ ਗਏ ਖੜੀਆਂ ਨੂੰ। ਹੋਰ।
ਅੱਛਾ।
ਗਈ ਨੀ ਬੱਸ ਅੰਦਰ। ਗੁਰਮੇਲ ਕੌਰ।
ਜਾਣਾ ਕਿੱਥੇ ਹੈ?
ਪਤੜੀ।
ਪਾਤੜਾਂ ਜਾਣਾ।
ਮੇਰਾ ਨਾਂ ਜੀ ਰਛਪਾਲ ਸਿੰਘ।
हाँ, ਪੀਆਰਟੀਸੀ में आप?
ਹਾਂਜੀ।
ये ਬੱਸ ਸਟੈਂਡ के अंदर बसें क्यों नहीं जा रही, क्या कारण है?
ਬੱਸਾਂ ਦਾ ਕਾਰਨ ਇਹ ਹੈ ਜੀ, ਅੰਦਰ ਬੱਸ ਸਟੈਂਡ ਦੇ ਵਿੱਚ ਬਹੁਤ ਜ਼ਿਆਦਾ ਗੱਡੀਆਂ, ਮੋਟਰਸਾਈਕਲ, ਨਜਾਇਜ਼ ਰੇਹੜੀਆਂ, ਜਿਹਦੇ ਨਾਲ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ। ਜਦ ਅਸੀਂ ਬੱਸ ਮੋੜਦੇ ਹਾਂ, ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਪਿੱਛੇ ਕੋਈ ਰੇਹੜੀ ਖੜ੍ਹੀ ਹੈ ਜਾਂ ਕਨੈਕਟਰ ਸਾਡਾ ਮਗਰ ਵਿਚਾਰਾ ਉੱਤਰ ਕੇ ਦੇਖਦਾ ਹੈ, ਉਹਨੇ ਨੂੰ ਕੋਈ ਅੱਗੇ ਲਿਆ ਕੇ ਗੱਡੀ ਫਸਾ ਦਿੰਦਾ ਹੈ। ਕੋਈ ਹਾਦਸਾ ਹੋ ਜੇ, ਉਹਦੇ ਲਈ ਡਰਾਈਵਰ ਕਨੈਕਟਰ ਜ਼ਿੰਮੇਦਾਰ ਹੈ ਜੀ।
ਪਹਿਲੇ ਸੇ ਪਹਿਲਾਂ
ਹਾਂਜੀ ਸਰ, ਪਹਿਲਾਂ ਦੋ ਤਿੰਨ ਬੰਦਿਆਂ ਦੀ ਡੈਥ ਹੋਈ ਹੈ ਜੀ ਬੱਸ ਦੇ ਹੇਠਾਂ ਆਉਣ ਕਾਰਨ, ਜਿਹਦੇ ਵਿੱਚ ਡਰਾਈਵਰ ਨੂੰ ਦੋਸ਼ੀ ਠਹਿਰਾਇਆ ਗਿਆ ਜੀ, ਜਦ ਕਿ ਉਹਦੇ ਵਿੱਚ ਡਰਾਈਵਰ ਦਾ ਕੋਈ ਦੋਸ਼ ਨਹੀਂ। ਵਹੀਕਲ ਹੀ ਇੰਨੇ ਆ ਰਹੇ ਨੇ ਜੀ ਵੀ ਡਰਾਈਵਰ ਵਿਚਾਰਾ ਕੀ ਕਰੇਗਾ ਜੀ। ਅਸੀਂ ਹੁਣ ਆ ਪਬਲਿਕ ਹੈ ਜੀ, ਪਬਲਿਕ ਬਾਹਰ ਆ ਰਹੀ ਹੈ ਜੀ।
ਪੀਆਰਟੀਸੀ ਕੋਈ ਬੱਸ ਨਹੀਂ ਜਾ ਰਹੀ ਅੰਦਰ?
ਨਹੀਂ ਜੀ, ਅਸੀਂ ਪਬਲਿਕ ਨੂੰ ਪਰੇਸ਼ਾਨੀ ਨਹੀਂ ਦੇਣਾ ਚਾਹੁੰਦੇ ਜੀ, ਪਰ ਅਸੀਂ ਵੀ ਮਜਬੂਰ ਹਾਂ ਜੀ। ਅੰਦਰ ਵਹੀਕਲ ਹੀ ਇੰਨੇ ਹੋ ਗਏ ਜੀ ਵੀ ਸਾਨ ਕੋਈ ਵੀ ਹਾਦਸੇ ਦਾ ਖਤਰਾ ਬਣਿਆ ਰਹਿੰਦਾ ਜੀ ਹਰ ਟਾਈਮ। ਉਹ ਜਦੋਂ ਪ੍ਰਸ਼ਾਸਨ ਨੇ ਸਾਨੂੰ ਪਹਿਲਾਂ ਵੀ ਪੂਰਾ ਭਰੋਸਾ ਦਿੱਤਾ ਜੀ ਵੀ ਇਹ ਸਾਰੀਆਂ ਰੇਹੜੀਆਂ, ਕਾਰਾਂ, ਮੋਟਰਸਾਈਕਲ ਬੰਦ ਕੀਤੇ ਜਾਣਗੇ।
ਨਹੀਂ, ਪ੍ਰਸ਼ਾਸਨ ਸਖਤ ਕਾਰਵਾਈ ਕਿਉਂ ਨਹੀਂ?
ਪ੍ਰਸ਼ਾਸਨ ਦੇਖੋ ਜੀ ਕਾਰਵਾਈ ਨਹੀਂ ਕਰਦਾ, ਤਾਂ ਹੀ ਤਾਂ ਗੱਡੀਆਂ ਹਾਰ ਕੇ ਸਾਨੂੰ ਬਾਈਪਾਸ ਕਰਨੀਆਂ ਪੈਂਦੀਆਂ ਜੀ,
ਹੁਣ ਕ- ਕਦੋਂ ਤੱਕ ਬਾਹਰ ਰਹਿਣਗੀਆਂ ਇਹ?
ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ ਜੀ। ਬੱਸ ਅੱਡਾ ਜੀ, ਬੱਸ ਅੱਡੇ ਦੇ ਅੰਦਰ ਨਜਾਇਜ਼ ਕਾਰਾਂ, ਮੋਟਰਸਾਈਕਲ, ਰੇਹੜੀਆਂ ਇਹ ਬੰਦ ਹੋਣੀਆਂ ਚਾਹੀਦੀਆਂ ਜੀ।
ਬੱਸ ਸਟੈਂਡ ਬੱਸਾਂ ਵਾਸਤੇ ਹੀ ਹੋਣਾ ਚਾਹੀਦਾ।
ਹਾਂਜੀ, ਬੱਸ ਸਟੈਂਡ ਤਾਂ ਬੱਸਾਂ ਵਾਸਤੇ ਹੀ ਹੈ ਜੀ, ਪਰ ਲਿਆ ਕੇ ਵਿੱਚ ਗੱਡੀਆਂ, ਮੋਟਰਸਾਈਕਲ, ਨਜਾਇਜ਼ ਰੇਹੜੀਆਂ, ਬਹੁਤ ਹੋਰ ਵੀ ਵਹੀਕਲ ਆਉਂਦੇ ਨੇ ਜੀ, ਜਿਨ੍ਹਾਂ ਨਾਲ ਹਾਦਸੇ ਦਾ ਖਤਰਾ ਬਣਿਆ ਰਹਿੰਦਾ ਜੀ।
ਠੀਕ ਆ।
ਮੇਰਾ ਨਾਮ ਜੀ ਸੋਨੂ ਰਾਮ ਹੈ ਜੀ।
ਤੁਸੀਂ ਵੀ ਕਨੈਕਟਰ ਹੋ?
ਹਾਂਜੀ ਹਾਂਜੀ, ਅਸੀਂ ਪੀਆਰਟੀਸੀ ਦੇ ਕਨੈਕਟਰ ਹਾਂ ਜੀ।
ਤੇ ਮੁਸ
ਕਾਰਨ ਤਾਂ ਇਹੀ ਹੈ ਜੀ, ਜਦੋਂ ਤੱਕ ਬੱਸ ਸਟੈਂਡ ਦਾ ਸਹੀ ਹੱਲ ਨਹੀਂ ਹੁੰਦਾ ਜੀ, ਉਦੋਂ ਤੱਕ ਗੱਡੀਆਂ ਬਾਹਰ ਹੀ ਰਹਿਣਗੀਆਂ ਜੀ। ਤੇ ਅੰਦਰ ਬਹੁਤ ਬਹੁਤ ਦਿੱਕਤ ਆਉਂਦੀ ਆ। ਅਸੀਂ ਤਾਂ ਸਵਾਰੀ ਨੂੰ ਤੱਕ ਵੀ ਦਿੱਕਤ ਦੇਣਾ ਨਹੀਂ ਚਾਹੁੰਦੇ।
ਪਹਿਲੇ ਕਿੰਨੇ ਹਾਦਸੇ ਹੋਏ ਅੰਦਰ?
ਅੰਦਰ ਹੀ ਬਹੁਤ ਹਾਦਸੇ ਹੋ ਗਏ ਜੀ ਪਹਿਲਾਂ, ਅੱਜ ਤੋਂ ਪਹਿਲਾਂ ਬਹੁਤ ਜ਼ਿਆਦਾ ਹਾਦਸੇ ਹੋ ਗਏ ਜੇ।
ਦੋ ਬੰਦਿਆਂ ਦੀ ਡੈਥ ਹੋ ਗਈ ਜੀ।
ਬਈ ਜਿੰਨਾ ਦੋ- ਦੋਸ਼ੀ ਕਨੈਕਟਰ ਡਰਾਈਵਰ ਨੂੰ ਠਹਿਰਾਇਆ ਜਾਂਦਾ ਬਾਅਦ ਚ।
ਪਹਿਲੇ ਕਿੰਨੇ ਬੰਦੇ? ਦੋ ਤਿੰਨ ਬੰਦੇ ਹੀ ਪਹਿਲਾਂ ਮੌਤ ਵੀ ਹੋਈ ਹੈ।
ਹਾਂਜੀ ਹਾਂਜੀ, ਉਹਨਾਂ ਦੋਸ਼ੀ ਕਨੈਕਟਰ ਡਰਾਈਵਰ ਨੂੰ ਥਮਾਇਆ ਜਾਂਦਾ ਜੀ।